ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਰੋਮੀ ਕੋਲੇ ਪਹੁੰਚੇ। ਦੋ ਆਪਾਂ ਗੱਭਣਾ ਵਹਿੜਾਂ ਲੈ ਕੇ ਆਏ ਆ, ਇੱਕ ਸਾਹੀਵਾਲ ਤੇ ਇੱਕ ਜਰਸੀ ਦਾ ਅੰਗ ਆ ਗਿਆ ਐਚ ਐਫ ਨਾਲ ਥੋੜਾ ਜਿਹਾ। ਤੇ ਗੱਲਬਾਤ ਬਾਈ ਨਾਲ ਕਰਾਵਾਂ। ਪਿੰਡ ਮਹਿਰਾਜ ਤੇ ਦੋ ਨਗ ਤੁਹਾਨੂੰ ਦਿਖਾਵਾਂਗੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਰੋਮੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ, ਜ਼ਿਲ੍ਹਾ, ਤਹਿਸੀਲ, ਨੇੜੇ ਤੇੜੇ ਜੀ।
ਮਹਿਰਾਜ ਜੀ, ਬਠਿੰਡਾ ਜੀ, ਰਾਮਪੁਰਾ ਫੂਲ ਜੀ। ਅਹ ਫੂਲ ਜੀ, ਰਾਮਪੁਰਾ, ਨਥਾਣਾ, ਭੁੱਚੋ ਜੀ।
ਤੇ ਕਿਹੜੀ ਸੜਕ ਤੇ ਆਪਣਾ ਘਰ ਆ ਗਿਆ, ਐਡਰੈਸ?
ਮਹਾਰਾਜ ਤੋਂ ਹੀ ਜਿਹੜੀ ਗੁੰਮਟਸਰ ਨੂੰ ਨਵੀਂ ਸੜਕ ਬਣੀ ਆ, ਉਹਦੇ ਤੇ ਘਰ ਹੈ, ਖੇਤਾਂ 'ਚ ਘਰ ਹੈ ਜੀ।
ਬਾਹਰ-ਬਾਹਰ ਖੇਤਾਂ 'ਚ ਘਰ ਆ ਗਿਆ। ਓਕੇ, ਤੇ ਜਿਹੜੀ ਆਪਾਂ ਅੱਜ ਦੋ ਨਗ ਦਿਖਾਉਣੇ ਹਨਾ ਵੀਰੇ ਰੋਮੀ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਸਾਹੀਵਾਲ ਹਨਾ, ਵੱਡੇ ਸਾਈਜ਼ ਦੀ ਆ ਗਈ।
ਹਾਂਜੀ ਹੈ ਜੀ, ਪੂਰੇ ਵੱਡੇ ਇਹ ਰੀਜਨਲ ਦੂਜਾ ਸੂਆ ਬਾਈ।
ਤੇ ਕਿਹੜਾ ਸੂਆ ਵੀਰੇ ਇਹ? ਦੂਜਾ ਸੂਆ। ਖੋਲ ਲਿਓ ਨਾ, ਤੋਰਾ ਤਾਰਾ ਕਰਾਵਾਂ ਚੈੱਕ। ਤੇ ਥੱਲੇ ਤੋਂ ਕਰੋ ਜਾਂ ਸੀਲ ਠੰਡੀ ਫੇਰੀ ਹੱਥ ਉੱਥੇ ਦੇ ਬਰਫ ਹੀ ਆ ਹਨਾ। ਆਹ ਦੇਖੋ ਜੀ।
ਝਾਕਦੀ ਆ ਪੂਛ।
ਹੂੰ ਤੇ ਰੋਮੀ ਪਹਿਲੇ ਸੂਏ ਦਾ ਕਿੰਨਾ ਦੁੱਧ ਪਾਇਆ ਵਾ ਬਾਈ ਇਹਦਾ?
ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ ਬਾਈ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ।
ਇਹ ਜਰਸੀ ਸਾਹੀਵਾਲ ਦਾ ਕ੍ਰੋਸ ਆ ਬਾਈ ਪੰਜਾਬ।
ਬੜੀ ਹਾਂ ਜਰਸੀ ਥੋੜੀ ਵੱਧ ਆ, ਸਾਹੀਵਾਲ ਘੱਟ ਆ।
ਹਾਂ,
ਬਹੁਤ ਦੁੱਧ ਨੇ ਫੈਟ ਵਾਲਾ ਪਾਉਣਾ ਕਰਮਾਂ ਨੇ, ਜਿਹਨੇ ਘਰ ਦੁੱਧ ਪੀਣ ਨੂੰ ਲਿਜਾਣੀ ਹੈ ਨਾ, ਵੱਛੀ ਪੂਰੀ ਚੰਗੀ ਆ। ਆਹ ਦੇਖੋ ਜੀ। ਤੇ ਕਿੰਨੇ ਦਿਨ ਬਾਕੀ ਆ ਵੀਰੇ ਰੋਮੀ ਇਹਦੇ?
ਇਹ ਬਾਈ ਆਪਣੇ ਲੈ ਜੂ ਆਪਣੇ ਘੱਟੋ ਘੱਟ ਦਸ ਦਿਨ ਜੀ।
ਤੋਰੋ ਮੜਾ ਹੈਗਾ ਨੂੰ। ਠੀਕ ਆ ਜੀ, ਦਸ ਦਿਨ ਲੈ ਜੂ। ਤੇ ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ?
ਦੁੱਧ ਬਾਈ ਕਿਲੋ ਦੇ ਦੂ ਬਾਈ, ਗਿਆਰਾਂ ਕਿਲੋ ਟਾਈਮ ਦੇਊਗੀ ਵੀ ਫੈਟ ਵਾਲਾ, ਧੁੱਪੇ ਛਾਂ ਵਾਲੀ ਵੀ ਕੋਈ ਚੱਕਰ ਨਹੀਂ।
ਤੇ ਦੇਊਗੀ ਵੀ ਫੈਟ ਵਾਲਾ ਹਨਾ। ਹੂੰ ਜਿੱਥੇ ਮਰਜ਼ੀ ਬੰਨ ਕੇ ਚੋਈ ਚਲੋ। ਤੇ ਬਾਕੀ ਓਰੀਜਨਲ ਦੂਜਾ ਸੂਆ, ਕਬੂਤਰ ਵਰਗੀ ਵੱਛੀ ਹੈਗੀ ਹਨਾ।
ਹਾਂਜੀ,
ਤੇ ਪਲਾਈਆਂ ਪਲੂਈਆਂ ਬੜੀਆਂ ਪਈਆਂ ਹਨਾ ਬਾਈ, ਕਰਮ ਵਾਲੀ ਨੇ ਬਹੁਤ ਲੇਵਾ ਤਿਆਰ ਕਰਨਾ ਇਹਨੇ। ਆਹ ਦੇਖੋ ਜੀ। ਹੂੰ ਕਰੋ ਥਣ ਲੇਵਾ ਨੇੜੇ ਤੋਂ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ, ਸੀਲ ਠੰਡੀ ਬਰਫ ਵਰਗੀ, ਤੇ ਦੁੱਧ ਇਹਨੇ ਚੰਗਾ ਪਾ ਦੇਣਾ, ਦੱਸਤਾ ਬਾਈ ਨੇ ਕਿੰਨਾ ਪਾ ਦੇਣਾ। ਤੇ ਰੋਮੀ ਕਿੰਨੇ ਪੈਸੇ ਆ ਬਾਈ ਇਹਦੇ ਜਾਇਜ਼ ਜੇ?
ਆ ਮੁੱਲ ਪਚਾਸੀ ਹਜ਼ਾਰ ਰੁਪਇਆ ਬਾਈ।
ਤੇ ਬਾਕੀ ਇਹ ਤੋਹਫਾ ਹੀ ਆ।
ਹੈ ਤੋਹਫਾ ਬਾਈ, ਤੋਹਫਾ ਮੌਕੇ ਤੇ ਮਾੜ ਮੋਟੀ ਹੋਊ, ਇਹਦੇ ਬੜਾ ਲੰਮਾ ਚੌੜਾ ਇਹਦਾ।
ਓਕੇ, ਤੇ ਮਾਨਤਾਨ ਹੋ ਜੂ ਮੌਕੇ ਤੇ। ਤੇ ਹੁਣ ਦੋ ਨੰਬਰ ਜਿਹੜੀ ਐਚ ਐਫ ਥੋੜੀ ਘੱਟ ਆ ਤੇ ਜਰਸੀ ਵੱਧ ਆ, ਤੇ ਬੰਟਿਆਂ ਵਰਗੀਆਂ ਅੱਖਾਂ ਜਰਸੀ ਵਾਲੀਆਂ ਹਨਾ।
ਹਾਂ,
ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਵੀਰੇ ਲੈ ਜੂ ਹਜੇ ਦੋ ਤਿੰਨ ਦਿਨ, ਦੋ ਜਾਂ
ਦੋ ਤੋਂ ਤਿੰਨ ਦਿਨ ਬਾਕੀ। ਤੇ ਕੀ ਦੁੱਧ ਦਾ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਅੱਛਾ, ਦੂਜੇ ਸੂਏ ਦਾ, ਠੀਕ ਆ, ਤੀਜਾ ਸੂਆ ਸੂੰਦੀ ਆ।
ਹਾਂ ਬਾਈ, ਉਹ ਆਪਣੇ ਕਾਲਾ ਹਰੇਕ ਕਹਿੰਦਾ ਜਵਾਨ ਦੀ ਤੁਹਾਡੇ ਦੂਜਾ ਸੂਆ ਚੜਿਆ ਪਿਆ।
ਹਾਂ ਨਹੀਂ, ਇਹ ਤੁਹਾਡੀ ਗੱਲ ਜਮਾ ਜਾਇਜ਼ ਆ, ਮੈਨੂੰ ਵੀ ਦੂਜਾ ਹੀ ਲੱਗੀ ਦੇਖਣ ਨੂੰ।
ਨਹੀਂ ਬਾਈ, ਤੀਜਾ ਸੂਆ ਸੂੰਦੀ। ਨਹੀਂ, ਤੀਜਾ ਸੂਆ ਸੂੰਦੀ ਆ। ਦੂਜੇ ਸੂਏ ਨੇ ਦਿੱਤਾ ਸਤਾਰਾਂ ਅਠਾਰਾਂ ਕਿਲੋ ਦੁੱਧ, ਸਤਾਰਾਂ ਅਠਾਰਾਂ ਕਿਲੋ ਐਤੀ ਵੀ ਦੇ ਦੂ।
ਓਕੇ ਜੀ।
ਵਧੀਆ ਚੰਗੇ ਸੇ ਵਾਲੇ ਥਾਂ ਜਾ ਆਪਣੀ ਭਾਗਾਂ ਵਾਲੀ ਨੂੰ ਥਾਣ ਲੇਵਾ ਜੁਗਾੜ ਦੇ ਬਾਈ।
ਤੇ ਕਿੰਨੇ ਦਿਨ ਬਾਕੀ ਆ? ਬਾਕੀ ਕਿੰਨੇ ਦਿਨ ਬਾਈ?
ਬਈ ਲੈ ਜੀ ਵੀਰੇ, ਦੋ ਤੋਂ ਤਿੰਨ।
ਕਿੰਨੇ ਦਿਨ ਬਾਕੀ? ਓਕੇ, ਤੇ ਥਣ ਲੇਵਾ ਬੜਾ ਚੰਗਾ ਹਨਾ, ਤੇ ਸੀਲ ਸਾਊ ਆ ਬਾਈ?
ਪੂਰੀ ਸੀ।
ਠੀਕ ਆ। ਤੇ ਐਤਕੀ ਫਿਰ ਅਠਾਰਾਂ ਸਤਾਰਾਂ ਇੰਨਾ ਦੁੱਧ ਦੇ ਦੇਣਾ ਹੈ।
ਹਾਂ,
ਓਕੇ ਜੀ। ਬਾਕੀ ਦੀ ਗੱਲ, ਸਾਈਜ਼ ਦੋਨਾਂ ਦੇ ਚੰਗੇ ਹੈਗੇ ਤੇ ਸੂਆ ਤੀਜਾ ਬਾਈ ਦਾ ਕਹਿਣਾਗਾ, ਠੀਕ ਆ ਜੀ। ਤੇ ਥਣ ਲੇਵੇ ਦੀ ਪੂਰੀ ਸਾਫ ਆ, ਨੇੜ ਤੋਂ ਕਰਾਵਾਂ ਚੈੱਕ। ਆ ਦੇਖੋ ਜੀ, ਹੂੰ ਆ ਦੇਖੋ। ਤੇ ਮੁੱਲ ਤੁਹਾਨੂੰ ਪੁੱਛ ਕੇ ਦੱਸਦੇ, ਐਂਡ ਤਾਈਂ ਵੀਡੀਓ ਨਾਲ ਬਣੇ ਰਹੋ। ਕਿੰਨੇ ਪੈਸੇ ਆ ਵੀਰੇ ਇਹਦੇ?
ਬਹੱਤਰ ਹਜ਼ਾਰ ਰੁਪਇਆ ਬਈ।
ਬਹੱਤਰ ਹਜ਼ਾਰ ਰੁਪਏ, ਮਾਨਤਾਨ ਹੋ ਜਾਊਗਾ।
ਮੋੜ ਮੋੜ ਹੋ ਜੂਗਾ।
ਜਮਾ ਜਾਇਜ਼ ਰੇਟ ਆ ਬਾਈ ਦਾ ਬਹੱਤਰ ਹਜ਼ਾਰ ਤੇ ਪਚਾਸੀ ਹਜ਼ਾਰ। ਓਕੇ, ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਨੰਬਰ ਬਾਈ ਦਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ, ਪਿੰਡ ਮਹਿਰਾਜ ਜੀ। ਤੇ ਬਾਕੀ ਦਾ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।